ਸੂਚਨਾ ਤੇ ਪ੍ਰਸਾਰਣ ਮੰਤਰਾਲੇ ਦੇ ਕੇਂਦਰੀ ਸੰਚਾਰ ਬਿਊਰੋ ਦੀ ਜਲੰਧਰ ਇਕਾਈ ਵੱਲੋਂ ਗੁਰਦਾਸਪੁਰ 'ਚ ਲਗਾਈ ਗਈ 3 ਦਿਨਾਂ ਮਲਟੀਮੀਡੀਆ ਫੋਟੋ ਪ੍ਰਦਰਸ਼ਨੀ ਨੌਜਵਾਨਾਂ ਨੂੰ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਉਣ, ਔਰਤਾਂ ਨੂੰ ਛਾਤੀ ਦੇ ਕੈਂਸਰ ਤੋਂ ਬਚਾਅ ਬਾਰੇ ਜਾਣਕਾਰੀ ਦੇਣ ਅਤੇ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਬਾਰੇ ਜਾਗਰੂਕ ਕਰਨ ਨਾਲ ਸਮਾਪਤ ਹੋ ਗਈ। ਸਮਾਪਤੀ ਸਮਾਗਮ ਦੇ ਮੁੱਖ ਮਹਿਮਾਨ ਗੁਰਦਾਸਪੁਰ ਦੇ ਜ਼ਿਲ੍ਹਾ ਪੁਲਿਸ ਮੁਖੀ ਹਰੀਸ਼ ਦਿਆਮਾ ਨੇ ਨੌਜਵਾਨਾਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰਹਿ ਕੇ ਪੜ੍ਹਾਈ 'ਚ ਪੂਰਾ ਧਿਆਨ ਦੇਣ ਅਤੇ ਦੇਸ਼ ਸੇਵਾ 'ਚ ਸਮੁੱਚਾ ਯੋਗਦਾਨ ਦੇਣ ਦਾ ਸੱਦਾ ਦਿੱਤਾ। ਸਿਵਲ ਸਰਜਨ ਡਾਕਟਰ ਭਾਰਤ ਭੂਸ਼ਣ ਨੇ ਸਿਹਤ ਸੰਭਾਲ ਲਈ ਵਧੀਆ ਖਾਣ ਪੀਣ ਤੇ ਧਿਆਨ ਦੇਣ ਦਾ ਸੱਦਾ ਦਿੱਤਾ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਡਿਪਟੀ ਚੀਫ ਐਗਜ਼ੀਕਿਊਟਿਵ ਅਫਸਰ ਜੀਨਤ ਖੇੜਾ ਨੇ ਪ੍ਰਦਰਸ਼ਨੀ 'ਚ ਦਰਸਾਈਆਂ ਗਈਆਂ ਸਕੀਮਾਂ ਦਾ ਲੋਕਾਂ ਨੂੰ ਲਾਭ ਲੈਣ ਲਈ ਪ੍ਰੇਰਿਤ ਕੀਤਾ। ਪੰਜਾਬ ਦੀਆਂ ਸਰਹੱਦਾਂ ਦੀ ਰਾਖੀ ਕਰ ਰਹੇ ਸੀਮਾ ਸੁਰੱਖਿਆ ਬਲ ਵੱਲੋਂ ਹਥਿਆਰਾਂ ਅਤੇ ਹੋਰ ਸੰਬੰਧਿਤ ਜਾਣਕਾਰੀਆਂ ਨਾਲ ਭਰਪੂਰ ਸਟਾਲ ਨੌਜਵਾਨ ਲੜਕੇ ਲੜਕੀਆਂ ਲਈ ਖਿੱਚ ਦਾ ਕੇਂਦਰ ਰਹੇ। ਕੇਂਦਰੀ ਸੰਚਾਰ ਬਿਊਰੋ ਦੇ ਫੀਲਡ ਪਬਲਿਸਿਟੀ ਅਧਿਕਾਰੀ ਰਾਜੇਸ਼ ਬਾਲੀ ਨੇ ਦੱਸਿਆ ਕਿ ਇਸ ਮੌਕੇ ਤੇ ਜਲੰਧਰ ਰੋਟਰੀ ਕਲੱਬ ਅਤੇ ਸਿਵਲ ਹਸਪਤਾਲ ਦੇ ਸਹਿਯੋਗ ਨਾਲ ਕੈਂਸਰ ਜਾਂਚ, ਮਹਿਲਾਵਾਂ 'ਚ ਛਾਤੀ ਦੇ ਕੈਂਸਰ ਦੀ ਜਾਂਚ ਲਈ ਇੱਕ ਵੈਨ ਵੀ ਮੰਗਵਾਈ ਗਈ।
ਅਸੀਂ ਇਹ ਦੋ ਚੀਜ਼ਾਂ ਬਹੁਤ ਅੱਛੀਆਂ ਜੋੜੀਆਂ ਸੀਗੀਆਂ। ਇੱਕ ਤਾਂ ਅਸੀਂ ਵਿਸ਼ੇਸ਼ ਤੌਰ ਤੇ ਜਿਹੜੇ ਮਹਿਲਾਵਾਂ ਨੇ ਸਾਡੀਆਂ, ਸਭ ਨੂੰ ਸਾਨੂੰ ਪਤਾ ਕਿ ਕਿਸ ਤਰ੍ਹਾਂ ਕੈਂਸਰ ਦੀ ਜਿਹੜੀ ਬਿਮਾਰੀ ਹੈ ਸਾਡੇ ਪੰਜਾਬ ਵਿੱਚ ਵੀ ਤੇ ਹੋਰ ਥਾਵਾਂ ਤੇ ਵੀ ਆ ਰਹੀ ਹੈ, ਇਹਨਾਂ ਦੀ ਡਿਟੈਕਸ਼ਨ ਵਾਸਤੇ, ਛਾਤੀ ਦੇ ਕੈਂਸਰ ਦੀ ਡਿਟੈਕਸ਼ਨ ਲਈ ਅਸੀਂ ਇੱਕ ਵਿਸ਼ੇਸ਼ ਤੌਰ ਤੇ ਕੈਂਸਰ ਅਵੇਅਰਨੈਸ ਵੈਨ ਇੱਥੇ ਮੰਗਵਾਈ ਹੈ, ਜਿਹੜੀ ਕਿ ਅਸੀਂ ਰੋਟਰੀ ਕਲੱਬ ਦੇ ਜ਼ਰੀਏ ਜਲੰਧਰ ਤੋਂ ਮੰਗਵਾਈ ਹੈ, ਜੋ ਸਾਡੇ ਪੰਜਾਬ ਦੀ ਸਰਹੱਦਾਂ ਦੀ ਰਾਖੀ ਕਰਦੀ ਪਈ ਹੈ, ਫਸਟ ਲਾਈਨ ਆਫ ਡਿਫੈਂਸ। ਉਹਨਾਂ ਨੂੰ ਨੇ ਇੱਥੇ ਇੱਕ ਬਹੁਤ ਅੱਛਾ ਆਪਣਾ ਆਰਮਸ ਐਂਡ ਐਮੂਨੀਸ਼ਨ ਡਿਸਪਲੇ the camp ਲਗਾਇਆ ਹੈ ਔਰ ਨੌਜਵਾਨਾਂ ਨੂੰ ਇਹ ਜਾਣਕਾਰੀ ਭਰਪੂਰ ਦਿੱਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਉਹ BSF ਦੇ ਵਿੱਚ ਆਪਣੀਆਂ ਯੋਜਨਾਵਾਂ ਰੱਖ ਸਕਦੇ ਨੇ, ਆਪਣੇ ਆਪ ਨੂੰ ਜੁਆਇਨ ਕਰ ਸਕਦੇ ਨੇ ਉਹਦੇ ਨਾਲ।